ਸਰ ਇਹ ਇਤਨੂ ਕਰੋ ਆ ਵੇਖੋ ਜੀ ਬਾਬਲਾ ਇੱਕ ਆ ਗੱਡੀ ਆ ਹੁਣੇ ਨੇ ਸਾਡੇ ਕੋਲ ਨਾਕੇ ਤੋਂ ਨਭਾਈ ਆ ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ ਆ ਪਵਿੱਤਰ ਜਸੂ ਮਸੀਹ ਦੀਆਂ ਬਾਬਲਾ ਜਸੂ ਮਸੀਹ ਤੇ ਆ ਪੋਸਟਰ ਤੇ ਆ ਪੋਸਟਰ ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜਿਹੇ ਪਾਸਟਰ ਨੇ ਆ ਜੁੱਤੀਆਂ ਵਿਖਾਓ ਸਾਰੇ ਮੁੰਡਿਆਂ ਨੂੰ ਲੈ ਕੇ ਕਰਕੇ ਦਿਖਾਓ ਅੱਜ ਆਹ ਪਾਸਪੋਰਟ ਆਜੇ ਹਾਏ ਤੂੰ ਆ ਤੁਹਾਡੇ ਇਹ ਪਾਸਪੋਰਟ ਸਾਹਿਬ ਦੀ ਕਰਤੂਤ ਆਜੇ ਆਹ ਬੰਦੇ ਵੇਖੋ ਕਿੱਦਾਂ ਵੇਖ ਹਾਂ ਜਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨੇ ਪੈਰਾਂ ਤੇ ਜੁੱਤੀਆਂ ਤੇ ਲੱખી ਆ ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ ਐ ਐਸਐਸਪੀ ਸਾਹਿਬ ਕਰਗੇ ਹਾਂਜੀ ਹਾਂਜੀ ਉਹਨਾਂ ਫੋਟੋ ਰੱਖਣ ਨੂੰ ਤੇਰਾ ਜੀਵਨ ਨਾਰਾ ਇਹ ਵੀ ਜਾਲ ਚਲੇਗਾ ਕਿੰਨੇ ਪੈਸੇ ਰੱਖਣਗੇ ਕਿਡਾ ਲੋ ਭਜੀ ਵੇ ਬੱਗਿਆ ਉਹਨੂੰ ਪੈਸੇ ਨਾਲ ਲੈ ਉੱਥੇ ਪੈਣਾ ਸੈਟ ਹੋ ਜਾ ਭਾਜੀ ਸੈਟ ਹੋ ਜਾ ਸੈਟ ਹੋ ਜਾ ਯਾਰ ਕੋਈ ਸੈਟ ਹੋ ਜਾ ਸੈਟ ਹੋ ਜਾ ਸੈਟ ਹੋ ਜਾ ਆ ਮੇਰੇ ਕੋ ਆਪ ਕੋ ਬੱਬੀ ਬੱਬੀ ਨੇ ਇਹਨੂੰ ਲਾ ਗਿਆ ਮੈਂ ਆਹ ਦੇ ਦਿੱਤੀ ਯਾਰ ਭਾਜੀ ਉਹ ਗੱਡੀ ਦੇ ਡਿਸ਼ ਉਪਰ ਦੀ ਖੜੀ ਨਾ ਹੰਧਾਰ ਦੇ ਲੋ ਬਾਬਲ ਤੁਸੀਂ ਚੁੱਤੀਆਂ ਜਿ ਰੱਖੀ ਤੂੰ ਇੱਕ ਗੱਡੀ ਹੈ ਨਾ ਇਹਨੂੰ ਮੰਨਣ ਵਾਲੇ ਇਹ ਇੱਥੇ ਛਿੱਤਰਾਂ ਦੇ ਵਿੱਚ ਬਾਬਲ ਰੱਖੀ ਹੈ ਆ ਵੀ ਕ੍ਰਿਸਚੀਅਨ ਆ ਵੀ ਕ੍ਰਿਸਚੀਅਨ ਹੀ ਹੈ ਬੰਦੀ ਕੀਤੀ ਸੀ ਜਨੰਦ ਰੋਡ ਤੇ ਨਜ਼ਦੀਕ ਸਰਕਾਰੀ ਹਸਪਤਾਲ ਉੱਥੇ ਕੋ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਉਹਨਾਂ ਰੁਕਣ ਦਾ ਇਸ਼ਾਰਾ ਕੀਤਾ ਪੀਪੀ 18 ਜੇ 0026 ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਨੇ ਗੱਡੀ ਪਿਛਾ ਲਈ ਜਦੋਂ ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬੰਦੀ ਕਾਰਵਾਈ ਉਹਨੂੰ ਬੰਦ ਕਰਤਾ ਗੱਡੀ ਨੇ ਜੀ 907 ਤੋਂ ਇਲੈਕਟੂਆਰ ਤੇ ਆਖੀਸਾ ਉਹਨੂੰ ਇੱਕ ਤਜਾਉਗਾ ਸੋਹਣਾ ਜਿੱਤ ਕੋ ਲੇਕੇ ਦੀ ਨਾਲ ਹੋ ਰਿਹਾ ਠੀਕਾ ਮੈਨੂੰ ਤੇ ਪਛਾਣ ਨਹੀਂ ਜਾਂਦੀ ਉਹ ਕਿਸੇ ਲੋਕਾਂ ਨੇ ਦੱਸਿਆ ਕਿ ਧਰਮਾਈ ਕੋਲਾ ਤੇ ਨਰੂਲਾ ਸਾਹਿਬ ਦੀ ਫੋਟੋ ਹੀ ਉਹ ਇਹਨਾਂ ਦੇ ਧਰਮੰਧੀ ਗੱਲ ਹੈ ਇਹਨਾਂ ਦੇ ਵੱਡੇ ਪਾਸਟਰ ਬਲਾ ਕੇ ਉਹਨਾਂ ਨੂੰ ਸਮਝਾਉਣਗੇ ਕਿ ਇਹ ਜਿਹੜੀ ਗੱਲ ਹੈ ਨਹੀਂ ਕਰਨੀ ਚਾਹੀਦੀ ਉਹ ਕਿਹੜੇ ਹਾਲਚੇ ਸੀਗੇ ਉਹ ਪਿੱਛੇ ਡਿੱਗੀ 'ਚ ਪਏ ਸੀਗੇ ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ ਵੇਖੋ ਅਸੀਂ ਕਿਸੇ ਦਾ ਧਰਮ ਮਰੇ ਕੋ ਮਾੜਾ ਨਹੀਂ ਚੰਗਾ ਬੋਲਦੇ ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਡਿੱਗੀ 'ਚ ਰੋਸਮਾਨ ਪਿਆ ਇਸ ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨੋ ਮਸਾ ਦੀ ਮੇਰਾ ਅਮਰ ਪ੍ਰਤਾਪ ਹੋਇਆ ਸਰ ਏਦਾਂ ਕਿ ਐਸਐਸਓ ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇੰਨਾ ਹੱਥ ਜਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਹੇ ਐ ਜੱਕ ਲਾ ਰਿਆ ਫਿਰ ਅੱਗੇ ਚ ਆ ਗਏ ਜਦੋਂ ਇੰਨਾ ਖਲਾ ਰਿਆ ਵਾ ਅਸੀਂ ਖਲੋ ਗਏ ਤੇ ਇੰਨਾ ਗੱਡੀ ਦੀ ਚੈਕਿੰਗ ਕੀਤੀ ਫੁੱਲ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਦੇ ਕਿੱਟ ਪਈ ਸੀਗੀ ਮੇਰੀ ਡੱਬੀ ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ ਉਹਨਾਂ ਚੁੱਕ ਕੇ ਤੇ ਕਿੱਟ ਪਿਛੇ ਰਾਖਤੀ ਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੇ ਤੇ ਉਹ ਉਸ ਚੀਜ਼ ਦਾ ਮੇਰੇ ਪਰ ਮਾਈਂਡ 'ਚ ਖਿਆਲ ਨਹੀਂ ਸੀ ਗਿਆਗਾ ਉਹ ਜਦੋਂ ਐਸਾ ਜੋ ਸਾਹਮਣੇ ਖਲਾ ਰਿਹਾ ਉਹ ਜਦੋਂ ਚੈੱਕ ਕੀਤਾ ਜਦੋਂ ਵਿੱਚ ਬਾਈਬਲ ਸੀਗਾ ਤੇ ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ ਅਸੀਂ ਕੰਮ ਵੀ ਕਰਦੇ ਹਾਂ ਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਤੇ ਨਾਲ ਹੀ ਸਾਟਾ ਮੈਂ ਜਿਮ 'ਚ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਸੀਗੀ ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿਛੇ ਕਿੱਟ ਦੇ ਵਿੱਚ ਬਾਈਬਲ ਆ ਉਹਨਾਂ ਚੁੱਕ ਕੇ ਪਿਛੇ ਰੱਖਤੀ ਸੀਗੇ